ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਆ ਆਪਣੇ ਚੈਨਲ village vlog ਤੇ। ਤੋਂ ਅੱਜ ਆਪਾਂ ਇੱਕ ਵੀਡੀਓ ਲੈ ਕੇ ਆ ਰਹੇ ਹਾਂਗੇ ਨੇਪੀਅਰ 22, ਇੱਕ ਬਾਜਰੇ ਦੀ ਕਿਸਮ ਹੈਗੀ, ਉਹਦੇ ਕਰਚਿਆਂ ਤੇ, ਉਹਦੀ ਕਿਸਮ ਤੇ ਆਪਾਂ ਸਾਰਾ ਦੱਸਾਂਗੇ। ਇੱਕ ਆਪਾਂ ਕਾਫੀ ਮਹੀਨੇ ਪਹਿਲਾਂ ਨਾ ਇੱਕ ਆਪਣੀ ਵੀਡੀਓ ਆਈ ਸੀਗੀ ਇਸ ਬਾਜਰੇ ਦੇ ਉੱਤੇ, ਮੇਰੇ ਪਿੰਡ ਮੇਰੇ ਖੇਤ ਦੇ ਚੈਨਲ ਦੇ ਉੱਤੇ, ਤੇ ਤੁਸੀਂ ਉਹਦੇ ਬਾਰੇ ਜਾਣਕਾਰੀ ਲੈਣੀ ਹੈ ਤਾਂ ਉੱਥੇ ਜਾ ਕੇ ਤੁਸੀਂ ਵੀਡੀਓ ਦੇਖ ਸਕਦੇ ਹੈਗੇ। ਅੱਜ ਵੀ ਆਪਾਂ ਦਿਖਾਉਣੇ ਹੈਗੇ, ਅੱਜ ਅਸੀਂ ਆਹ ਕਰਚੇ ਪੱਟ ਰਹੇ ਹੈਗੇ। ਇੱਥੇ ਸਾਡਾ, ਇੱਧਰ ਦਿਖਾ, ਇੱਥੇ ਸੀਗਾ ਸਾਡਾ ਬਾਜਰਾ ਨੇਪੀਅਰ 22 ਆਉਂਦਾ ਨਾ ਸਾਰਾ। ਇਹ ਘੱਟੋ ਘੱਟ ਦੇਖ ਲਓ, ਅਸੀਂ ਇਹਨੂੰ 5-6 ਸਾਲ ਹੋ ਗਏ ਅਸੀਂ ਆਹ ਵਾਹਣ ਨਹੀਂ ਵਾਹਿਆਗਾ ਬਾਜਰਾ ਲੱਗੇ ਨੂੰ। ਪਰ ਹੁਣ ਥੋੜੀ ਜਿਹੀ ਸਮੱਸਿਆ ਆਈ ਆ। ਇੱਕ ਤਾਂ ਇਹਦੇ ਥੋੜੇ ਜਿਹੇ ਕਰਚੇ ਗਲ ਗਏ, ਥੋੜਾ ਜਿਹਾ ਇੱਕ ਇਹ ਵਿਚਾਲੇ ਆ ਗਿਆ, ਉਹਦਾ ਕਰਕੇ ਅਸੀਂ ਅੱਜ ਇਹ ਸਾਫ਼ ਕਰ ਰਹੇ ਆ। ਆਹ ਪਾਪੇ ਨੇ ਵੱਟ ਸਾਰੀ ਸਾਫ਼ ਕਰਤੀ। ਏਕਮ ਦੇ ਸਕੂਲ ਪ੍ਰੋਗਰਾਮ ਸੀਗਾ, ਮੈਂ ਉੱਥੇ ਸੀਗਾ। ਚਲੋ ਹੁਣ ਮੈਂ ਆਇਆ ਤੇ ਕਰਚੇ ਜਿਹੇ ਚੁਕਾਉਣ ਲੱਗ ਪਿਆ। ਆ ਜਾ ਬਈ, ਆਪਾਂ ਪਾਪੇ ਨਾਲ ਵੀ ਗੱਲਬਾਤ ਕਰਾਂਗੇ ਵੀ ਹਨਾ ਕਿੰਨਾ ਇਹਨੇ ਵਧੀਆ ਸਾਥ ਦਿੱਤਾ, ਕਿੰਨਾ ਖਰਚਾ ਬਚਾਇਆ। ਤੇ ਅਸੀਂ ਕਰਚੇ ਪੱਟ ਪੱਟ ਉੱਥੇ ਸਿੱਟ ਰਹੇ ਆਂਗੇ ਤੇ ਬਾਅਦ ਚ ਇਹਨਾਂ ਨੂੰ ਲਾ ਦੇਂਗੇ ਅੱਗ। ਅਜੇ ਵੀ ਆਹ ਦਿਖਾਈ, ਫੋਟ ਕਰਦਾ ਆਉਂਦਾ। ਇਹਦੀ ਕੁਆਲਿਟੀ ਬਹੁਤ ਵਧੀਆ ਐਸ ਕੰਪੇਅਰ ਟੂ ਜਿਹੜੇ ਦੂਜੇ ਬਾਜਰੇ ਹੁੰਦੇ ਹੈਗੇ, ਉਹਨਾਂ ਦੇ ਕੰਡ ਵਾਲੀ ਹੁੰਦੀ ਹੈ। ਇਹਦੇ ਕੰਡ ਤਾਂ ਹੈਗੀ, ਹੱਥ ਤਾਂ ਮੇਰੇ ਵੱਢੇ ਪਏ ਆ, ਪਰ ਪਸ਼ੂਆਂ ਦੀ ਗਰੋਥ ਬਹੁਤ ਵਧੀਆ ਆਉਂਦੀ ਆ। ਬਈ ਡਿੱਗਣਾ ਵੀ। ਆਜੋ ਵੀ ਦਿਖਾਉਣੇ ਆ। ਇਹਦਾ ਕਾਰਨ ਆ ਪੱਟਣ ਦਾ ਕਿ ਆ ਜੜ ਗਲੀ ਪਈ ਆ ਇਹਦੀ ਥੋੜੀ, ਉਹ ਕਹੀ ਨਾਲ ਮਾੜੀ ਮਾੜੀ ਨਾਲ ਉਹ ਪੱਟਿਆ ਜਾਂਦਾ। ਤੇ
ਮਾੜੀ ਮਾੜੀ ਨਾਲ ਨਹੀਂ ਪੱਟੀ ਜਾਂਦੀ।
ਹਾਂ ਹਾਂ, ਫਿਰ ਵੀ ਹਨਾ ਮਿੱਟੀ ਬਣ ਗਿਆ। ਉਹ ਕਾਰਨ ਕੀ ਹੋ ਸਕਦਾ ਉਹ ਇਹਦਾ ਮਿੱਟੀ ਬਣਨ ਦਾ?
ਪੁਰਾਣਾ ਇਹ ਜਿਹੜਾ ਪੁਰਾਣਾ ਹੋਈ ਜਾਂਦਾ, ਮਿੱਟੀ ਬਣੀ ਜਾਂਦਾ, ਨਵਾਂ ਫੋਟ ਥੱਲੋਂ ਨਿਕਲੀ ਆਉਂਦੀ ਆ।
ਹਾਂ, ਪੁਰਾਣਾ ਕਰਕੇ ਹਨਾ।
ਬਾਕੀ ਹੁਣ ਨਾਲੇ ਵੱਟ ਬਣ ਜੂਗੀ, ਨਾਲੇ ਵਾਹ ਦਿਆਂਗੇ। ਦੂਜੇ ਨੰਬਰ ਤੇ ਵਿਚਾਲੇ ਸੀਗਾ ਇਹ।
ਇੱਕ ਵਿਚਾਲੇ ਸੀਗਾ।
ਉਧਰ ਆਪਾਂ ਹੁਣ ਉਹ ਸਾਈਡ ਤੇ ਕਰਤਾ ਇਹਨੂੰ।
ਉਹਦੀ ਨੇੜੇ ਕਰਕੇ ਦਿਖਾ, ਉਹਦੀ ਗਰੋਥ ਬਹੁਤ ਸੋਹਣੀ ਹੋਈ ਆ।
ਉਹਨੂੰ ਗੋਡੀ ਪਾਈ ਸੀਗੀ, ਤਿੰਨ ਮੁੰਡੀਆਂ ਵੱਢ ਲਈਆਂ ਉਹਦੀਆਂ, ਤਿੰਨ ਕੱਟ। ਤੇ ਇਹਨੂੰ ਆਪਾਂ ਵਾਹ ਕੇ ਵਿਚਾਲਿਓਂ ਉਧਰ ਹੀ ਹੋਰ ਵਧਾ ਲਾਂਗੇ ਇਹਨੂੰ ਥੋੜਾ ਜਿਹਾ। 3 ਸਾਲ ਪੁਰਾਣਾ ਹੋ ਗਿਆ ਹੁਣ ਇਹ। ਊਂ ਤਾਂ ਜੇ ਰੱਖਣਾ ਹੁੰਦਾ ਤਾਂ ਇਹਨੂੰ ਗੋਡੀ ਪਾ ਦਿੰਦੇ, ਇਹਦੇ ਨਾਲ ਦੀ ਰੀਸ ਹੀ ਕੋਈ ਨਹੀਂ। ਪਰ ਹੁਣ ਇਹ ਵਿਚਾਲੇ ਕਰਕੇ ਵਾਹਾਂਗੇ ਆਪਾਂ ਇਹਨੂੰ।
ਹਾਂ, ਵਿਚਾਲੇ ਕਰਕੇ ਹੀ ਆ ਕੇ ਸਾਫ ਨਾਲ।
ਵੈਸੇ ਇਹਨੂੰ ਹੋਇਆ ਕੁਛ ਨਹੀਂ ਗਾ, ਕਿਉਂਕਿ ਪੁਰਾਣਾ ਤਾਂ ਉਹ ਗਲ ਜਾਂਦਾ, ਨਵਾਂ ਹੋ ਜਾਂਦਾ, ਚੌੜਾ ਹੋ ਜਾਂਦਾ ਬੂਝਾ ਇਹ।
ਚੌੜਾ ਬਾਹਲਾ ਹੋ ਗਿਆ।
ਹਾਂ, ਚੌੜਾ ਹੋਈ ਜਾਂਦਾ। ਤੇ ਗੋਡੀ ਪਾਉਣ ਵਾਲੀ ਸੀ ਕੱਲੀ ਇਹਨੂੰ, ਹੁਣ ਮੈਂ ਵਿਚਾਲੇ ਕਰਕੇ ਆਖਿਆ ਚੱਲ ਵਾਹ ਦਈਏ।
ਇੱਕ ਸਾਡੀ ਘਾਲੋਂ ਆ ਥੋੜੀ ਜਿਹੀ, ਸਾਡੇ ਤੋਂ ਗੋਡੀ ਨਹੀਂ ਹੋਈ। ਜਦੋਂ ਦਾ ਆਪਾਂ ਲਾਇਆ ਗਾ, ਇਹਨੇ ਦੋ ਵਾਰੀ ਗੋਡੀ ਪਾਈ ਆ।
ਦੋ ਵਾਰੀ ਗੋਡੀ ਪਾਈ ਆ, ਕੱਖ ਵੀ ਨਹੀਂ ਕਰਿਆ ਹੋਇਆ।
ਕੱਖ ਨਹੀਂ ਕਰਿਆ। ਹਾਂ, ਨਾ ਰੇਹ ਨਾ ਸਪਰੇ।
ਹੁਣ ਇਹ ਤੇ ਜੇ ਮੰਨ ਲਓ ਬੱਕਰੀਆਂ ਵਾਲੀ ਉਹ ਜਾਂ ਰੂੜੀ ਦੀ ਖਾਦ ਗਲੀ ਸੜੀ ਸਿੱਟ ਕੇ ਵਿੱਚ ਗੋਡੀ ਪਾ ਦਈਏ, ਇਹ ਤਾਂ ਉਹੀ ਨਵਾਂ ਹੀ ਫੇਰ ਹੋ ਜਾਊਗਾ ਇਹ।
ਹਾਂਜੀ, ਜਿਹੜਾ ਆਪਾਂ ਉਹ ਗੱਲ ਕਰਦੇ ਸੀ, ਅਸੀਂ ਨਵਾਂ ਬਾਜਰਾ ਲਾਇਆ, ਉਹਦੇ ਚੋਂ ਟਾਂਡੇ ਕੱਟ ਕੱਟ ਉਸ ਨੂੰ ਨੇੜੇ ਲਿਆ ਕੇ ਦਿਖਾਉਣੇ ਹੈਗੇ ਆ, ਨੇੜੇ ਆਏ ਆ। ਇਹਦੀ ਗਰੋਥ ਦੇਖੋ, ਇਹਦਾ ਹੀ ਏਕਮ, ਇਹਦਾ ਉਹ ਦਿਖਾ ਬੂਝਾ ਥੱਲੇ, ਇਹਦੀ ਜੜ ਹੈ, ਇਹਦੀ ਥੱਲੇ ਜੜ ਦਿਖਾਈ। ਤੇ ਆਹ ਦੇਖੋ ਇਧਰਲੇ ਦੀ ਵੱਡੇ ਦੀ ਚਲਾਇਆ ਪਿੱਛੇ ਨਹੀਂ ਸਾਫ਼ ਨਹੀਂ ਆਉਂਦੀ ਇਹਦੀ ਨਾ, ਮੈਂ ਦੇਖ ਸਕਦੇ ਹਾਂ ਕੈਮਰੇ 'ਚ ਨਹੀਂ ਸਾਫ਼ ਆਉਂਦੀ, ਐਡਾ ਇਹਦੀ ਬੂਝਾ ਥੱਲਿਓਂ। ਅਸੀਂ ਲਾਈ ਗਈ ਸੀ ਜਿਹੜਾ ਉਹ ਤੁਹਾਨੂੰ ਕਿਆਰਾ ਦਿਖਾਇਆ ਹਨਾ, ਇੱਕ ਉਹ ਦਿਖਦਾ ਹੋਊਗਾ ਥੋੜਾ ਜਿਹਾ ਜ਼ੂਮ ਨੇੜੇ ਕਰਕੇ ਦਿਖਾਉਣਾ। ਤੇ ਆਹ ਥੋੜੇ ਜਿਹੇ ਪੱਕੇ ਖੜੇ ਹੈਗੇ, ਇਹ ਥੋੜੇ ਜਿਹੇ ਪੱਕੇ ਖੜੇ ਹੈਗੇ। ਇਹਨਾਂ ਦੇ ਉੱਤੋਂ ਅਸੀਂ ਇਹ ਕੱਟ ਕੱਟ ਲਾਏ ਸੀਗੇ। ਇਹ ਦੋਗੀ ਸਾਡੀ ਹੋ ਗਿਆ, ਇਹਨੂੰ ਮੈਨੂੰ ਲੱਗਦਾ 6 ਮਹੀਨੇ ਹੋ ਗਏ ਖੜੀ ਨੂੰ। ਇਹ ਪੱਕੀ ਪਈ ਹੈ, ਇਹ ਨਵੀਂ ਪਨੀਰੀ ਤਿਆਰ ਕਰਨ ਦੇ ਕਾਬਲ ਆ ਗਈ। ਆ ਨਵਾਂ ਕਿਆਰਾ ਤਿਆਰ ਕੀਤਾ ਸੀਗਾ, ਇਹਦੀਆਂ ਦੋ ਕਾਟਾਂ ਕਰ ਲਈਆਂ। ਜਿਹੜੀ ਇਸ ਤੋਂ ਪਹਿਲਾਂ ਵੱਢਿਆ ਜਿਹੜਾ ਬਾਜਰਾ, ਉਹਦੀ ਹਾਈਟ ਦੀ ਗੱਲ ਕਰੀਏ ਤਾਂ ਉਹਦੀ ਹਾਈਟ ਮੈਨੂੰ ਲੱਗਦਾ ਘੱਟੋ ਘੱਟ 17 ਫੁੱਟ ਸੀਗੀ। 17 ਫੁੱਟ ਬਹੁਤ ਉੱਚੀ ਜਾ ਵੜਦੀ ਹੈਗੀ। ਉਹ ਜਿਹੜੇ ਸਾਡੇ ਘਰ ਆ ਉਹ ਵੀ 12-12 ਫੁੱਟ ਤੇ ਆ, ਛੱਡੀਆਂ 14 ਫੁੱਟ ਤੇ ਆ ਛੱਤ, ਤੇ 17 ਫੁੱਟ ਸੀ, ਬਹੁਤ ਉੱਚੀ ਸੀਗੀ। ਕੋਈ ਐ ਨਹੀਂ ਸੀਗਾ ਬਿਨਾਂ ਜੀ ਕਿਆਰਾ ਚੱਕਿਆ ਗਿਆ, ਜਿਵੇਂ ਆਪਣੇ ਹੁੰਦਾ ਗਾ ਆਪਾਂ ਆਹ ਬਰਸੀਨ ਬੀਜ ਲੈਂਦੇ ਆਂਗੇ, ਛੇਤੀ ਖਤਮ ਹੋ ਜਾਂਦਾ। ਚਲੋ ਇਹਦੀ ਦੂਰੀ ਯਾਰ ਫੂਟ ਬਹੁਤ ਹੁੰਦੀ ਹੈਗੀ ਬਰਸੀਨ ਦੀ, ਪਰ ਮੈਨੂੰ ਲੱਗਦਾ ਆਹ ਵੀ ਬਹੁਤ ਵਧੀਆ ਹੈਗਾ। ਥੋੜੇ ਜਿਹੇ ਥਾਂ ਚੋਂ ਆਪਣੇ ਘਰੇ ਜਿੰਨੇ ਕੋਈ 6-7 ਪਸ਼ੂ ਰੱਖੇ ਹੈਗੇ, ਥੋੜੇ ਜਿਹੇ ਥਾਂ ਚੋਂ ਦੋ ਡੰਗਾਂ ਦਾ ਵਧੀਆ ਸਾਰ ਦਿੰਦਾ ਸੀਗਾ। ਆਹ ਦੇਖੋ ਜੀ ਗਰੋਥ, ਇੱਕ ਵਾਰੀ ਗੋਡੀ ਪਵਾ ਦੀ ਸੀ ਅਸੀਂ ਦਿਹਾੜੀਆਂ ਪਾ ਕੇ, ਥੋੜੇ ਜਿਹੇ ਵਿੱਚ ਇਹਦੀ ਉਹ ਸਰੋਂ ਸਿੱਟਤੀ ਸੀਗੀ, ਚਲੋ ਵਿੱਚ ਹੁਣ ਵੱਢੀ ਜਾਊਗੀ। ਉਧਰਲਾ ਕਿਆਰਾ ਹੁਣ ਵੱਢਤਾ, ਮੈਂ ਪਰਸੋਂ ਖਤਮ ਕੀਤਾ ਸੀਗਾ, ਹੁਣ ਇਹਨੂੰ ਵਾਢਾ ਲਾ ਦੇਣਾ। ਜਿੰਨਾ ਆਪਾਂ ਵੱਢ ਕੇ ਇਹਨੂੰ ਪੰਜ ਛੇਤੀ ਪਾਣੀ ਲਾਵਾਂਗੇ, ਮੁੱਕਦਾ ਹੀ ਨਹੀਂਗਾ। ਆਪਾਂ ਪਹਿਲਾਂ ਵੀਡੀਓ 'ਚ ਦੱਸਿਆ ਸੀਗਾ, ਕਾਫੀ ਟਾਈਮ ਹੋ ਗਿਆ ਬਾਈ ਨੂੰ, ਕਿ ਇੱਕ ਵਾਰੀ ਇਹਨੂੰ ਲਾਓ ਤੇ ਵਾਰ-ਵਾਰ ਪੱਠੇ ਬੀਜਣ ਦੀ ਝੰਜਟ ਮੁਕਾਓ, 7 ਸਾਲ ਚੱਲਦਾ ਇੱਕ ਵਾਰੀ। ਆਪਾਂ ਉੱਥੇ ਤੁਹਾਨੂੰ ਮੈਂ ਬੂਝਾ ਦਿਖਾਇਆ ਸੀ ਨਾ, ਉੱਥੇ ਸਾਫ਼ ਨਹੀਂ ਦਿਸਿਆ ਸੀ, ਤੇ ਇੱਥੇ ਦਿਖਾਉਣਾ ਤਾਂ ਇਹਦੇ ਉੱਤੇ ਲਾ ਪਿੱਛੋਂ ਦੂਰੋਂ ਬੂਝਾ, ਐਡਾ ਬੂਝਾ ਇਹਦਾ ਹਨਾ। ਤੇ ਐਡੇ ਬੂਝੇ ਚੋਂ ਵੇਖ ਲਓ ਪੱਠੇ ਵੱਢੇ ਆਵੇ ਉਹ ਖੜਾ ਆ, ਇੱਕ ਦੋ ਇੱਕ ਬੂਝਾ ਹੀ ਮੰਨ ਲਓ, ਉਹਦਾ ਥੋੜਾ ਜਿਹਾ ਹੀ ਆ ਵਾ। ਇਹਦੀ ਹਾਈਟ ਹਜੇ ਘੱਟ ਆ ਗਈ, ਕਿਉਂਕਿ ਇਹਦੇ ਸਾਡੇ ਤੋਂ ਮੈਂ ਤੁਹਾਨੂੰ ਉਹੀ ਦੱਸਿਆ ਗੋਡੀ ਨਹੀਂ ਪਈ, ਤਾਂ ਸਾਨੂੰ ਇਸੇ ਕਰਕੇ ਇੱਕ ਤਾਂ ਕਿਆਰਾ ਵਿਚਾਲੇ ਆ ਗਿਆ, ਤੇ ਨੰਬਰ ਤੇ ਥੋੜਾ ਜਿਹਾ ਵਾਹਣ ਉੱਚਾ ਨੀਵਾਂ ਹੋ ਗਿਆ ਹਨਾ। ਤੇ ਤਾਂ ਪਾਪਾ ਉਹ ਪੱਟ ਰਿਹਾ ਗਾ, ਇੱਥੋਂ ਜੜਾਂ ਗਲ ਗਈਆਂ। ਹੋਰ ਨਹੀਂ ਕਿਸੇ ਦਾ ਜੀ ਕਰਦਾ ਏਡੀ ਵਧੀਆ ਫਸਲ ਹੋਵੇ ਜਿਹੜੀ ਉਹ ਪੱਟਣ ਨੂੰ। ਬਾਕੀ ਆਪਾਂ ਪਾਪੇ ਤੋਂ ਪੁੱਛਦੇ ਹਾਂ ਕਿ ਆਪਣਾ ਕੀ ਐਕਸਪੀਰੀਅੰਸ ਹੈਗਾ ਪਸ਼ੂਆਂ ਦੇ ਬਾਰੇ ਗੱਲ ਕਰੀਏ ਤਾਂ। ਆ ਜਾ ਆ ਜਾ, ਕੀ ਕਹਿਣਾ ਚਾਹੋਗੇ ਪਾਪਾ ਤੁਸੀਂ?
ਕੀ ਆਪਣਾ ਨਹੀਂ ਨਹੀਂ, ਆਪਾਂ ਜਿਵੇਂ ਅੱਜ ਇਹ ਕੱਟਿਆ ਗਿਆ, ਕੱਟਿਆ ਗਿਆ।
ਥੱਕ ਗਿਆ ਮੈਂ ਕਰਚੇ ਪੱਟੀ ਦੇ।
ਚਲਾ ਤਾਂ ਲੈ।
ਰਾਤਾ।
ਢੂਈ ਦੁਖੀ ਜਾਂਦੀ ਆ ਕਹੀ ਨਾਲ। ਬਹੁਤ ਚਿਰ ਦਾ ਲੱਗਿਆ, ਅੱਧੀ ਦਿਹਾੜੀ ਹੋ ਗਈ ਲਗਾਤਾਰ ਲੱਗਿਆ। ਵੱਟਾਂ ਤੋਂ ਕਰਚੇ ਨਹੀਂ ਪੱਟੀ ਦੇਗੇ।
ਹਾਂ।
ਕਰਚੇ ਥੋੜੇ ਜਿਹੇ ਸਖਤ ਆ ਵੱਟਾਂ ਵਾਲੇ, ਪਾਣੀ ਲੱਗੀ ਜਾਂਦਾ ਕਰਕੇ।
ਹਾਂ।
ਜਿਹੜੇ ਵਿੱਚ ਆ ਉਹ ਥੋੜੇ ਨਰਮ ਆ।
ਗਰੋਥ ਤਾਂ ਆਪਾਂ ਨੂੰ ਇਹਨਾਂ ਨੇ ਬਹੁਤ ਵਧੀਆ ਦਿੱਤੀ।
ਬਹੁਤ ਵਧੀਆ।
ਆਪਣਾ ਬਸ ਵਿਚਾਲੇ ਕਿਆਰਾ ਹੋ ਗਿਆ।
ਹਾਂ।
ਤੇ ਜੇ ਹੁਣ ਆਪਾਂ ਗੱਲ ਕਰੀਏ, ਆਪਾਂ ਕਹੀ ਨਾਲ ਤਾਂ ਪੱਟ ਕੇ ਚੱਕੀ ਜਾਂਦੇ ਆ, ਬਾਹਰ ਸਿੱਟ ਦਿਆਂਗੇ।
ਹੂੰ।
ਤੇ ਜਿਹੜੇ ਆਹ ਕਰਚੇ ਹੈਗੇ,
ਇਹ ਗਲ ਜਾਣਗੇ ਵਿੱਚ ਜਦੋਂ ਵਾਹ ਤੇ ਹਲਾ ਨਾ ਸੁੱਕ ਜੂਗਾ।
ਜਿਹੜਾ ਦੂਜਾ ਹੁੰਦਾ ਇੱਕ ਉਹ ਨਿਕਲੇ ਆਉਂਦੀ ਨੇ ਬੱਲੀ ਜਿਹੀ ਜਿਹਦੇ, ਤੇ ਉਹਦੇ ਮੈਨੂੰ ਲੱਗਦਾ ਕਹਿੰਦੇ ਹੁੰਦੇ ਕਰਚੇ ਗਲਦੇ ਨਹੀਂ।
ਹਾਂ। ਨਹੀਂ ਨਹੀਂ, ਇੱਕੋ ਇਹ ਹੁੰਦਾ, ਗਲ ਜਾਣਗੇ, ਮਿੱਟੀ ਬਣ ਜਾਣਗੇ ਜਮਾਂ ਇਹ।
ਉਹੋ ਜਿਹੀ ਸਮੱਸਿਆ ਤਾਂ ਨਹੀਂ ਨਾ ਆਉਂਦੀ ਇਹਦੇ 'ਚ? ਸੌਖਾ ਫਿਰ ਤਾਂ ਨਾ, ਵਧੀਆ।
ਹੋਰ।
ਆਪਣੇ ਦੂਜਾ ਕਿਆਰਾ ਵੀ ਵਧੀਆ ਤਿਆਰ ਹੋ ਗਿਆ। ਤੇ ਹੈਗੀ ਕੋਈ ਆਪਣੀ ਸਕੀਮ?
ਬਾਹਲਾ ਨਾ ਲੰਮੀ ਨਾ ਬਣਾ, ਇਹਨੂੰ ਲੰਮੀ ਨਾ ਬਣਾ। ਇੰਨੀ ਨਹੀਂ ਵੇਂਹਦਾ ਹੁੰਦਾ ਕੋਈ।